ਭੁੱਖ ਹੜਤਾਲ ਕਰਨੀ ਪਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ। ਇੱਕ ਵਰਕਰ ਵਲੰਟੀਅਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਅਹੁਦੇ ਤੱਕ ਦੇ ਭੁੱਖ ਹੜਤਾਲ ਤੇ ਬੈਠੇ ਕਿ ਸਾਡੇ ਸੁਪਰੀਮੋ ਦੇ ਨਾਲ ਧੱਕਾ ਹੋ ਰਿਹਾ ਸੈਂਟਰ ਦੇ ਵਿੱਚ, ਗ੍ਰਿਫਤਾਰੀ ਬੜੀ ਗਲਤ ਹੈ। ਉਸ ਦੇ ਰੋਸ ਦੇ ਵਜੋਂ ਜਿਹੜੀ ਭੁੱਖ ਹੜਤਾਲ ਹੋਈ ਹੈ, ਉਸ ਦੇ ਮਾਇਨੇ ਕੀ ਹੈ ਤੇ ਜੋ ਮੁੱਖ ਮੰਤਰੀ ਨੇ ਅੱਜ ਬਿਆਨ ਕੀਤਾ ਉਸ ਦੇ ਮਾਇਨੇ ਕੀ ਹੈ?
ਦੇਖੋ, ਸਭ ਤੋਂ ਵੱਡੀ ਗੱਲ ਕਿ ਅਰਵਿੰਦ ਕੇਜਰੀਵਾਲ ਸਿਆਸਤ ਕਰਦੇ ਵੀ ਨਹੀਂ ਹੈ, ਉਹ ਸੁਰਖੀਆਂ ਵੀ ਬਣਾਉਂਦੇ ਨੇ। ਔਰ ਬੀਜੇਪੀ ਔਰ aam aadmi party ਨੂੰ ਸਿਆਸਤ ਕਰਨੀ ਵੀ ਆਉਂਦੀ ਔਰ ਸੁਰਖੀਆਂ ਬਣਾਉਣੀਆਂ ਵੀ ਆਉਂਦੀਆਂ ਨੇ। ਇਹ ਪਹਿਲਾਂ ਸੁਰਖੀ ਸੋਚਦੇ ਨੇ ਕਿ ਅਖਬਾਰਾਂ ਦੇ ਵਿੱਚ ਹੈਡਲਾਈਨ ਕੀ ਛਪਣੀ ਚਾਹੀਦੀ ਹੈ, ਟੀਵੀ ਦੇ ਵਿੱਚ ਡਿਬੇਟ ਕੀ ਹੋਣੀ ਚਾਹੀਦੀ ਹੈ, ਅੱਜ ਚਰਚੇ ਕਿਉਂ ਹੋਣੇ ਚਾਹੀਦੇ ਨੇ। ਇਹ ਪਹਿਲਾਂ ਡਿਸਾਈਡ ਕਰਦੇ ਨੇ, ਫਿਰ ਐਕਸ਼ਨ ਕਰਦੇ ਨੇ। ਬੜੀ ਪ੍ਰੀ ਪਲੈਨਿੰਗ ਦੇ ਨਾਲ ਇਹ ਆਮ ਆਦਮੀ ਪਾਰਟੀ ਚੱਲ ਰਹੀ ਹੈਗੀ ਆ ਕਿ ਇਹ ਅਰਵਿੰਦ ਕੇਜਰੀਵਾਲ ਇਹ ਨਹੀਂ ਕਹਿੰਦੇ ਕਿ ਰਾਜਨੀਤੀ ਬਦਲਣ ਆਏ ਨੇ, ਉਹ ਰਾਜਨੀਤੀ ਦੇ ਇੱਕ ਵਿਧਾਤਾ ਬਣ ਚੁੱਕੇ ਨੇ, ਮਾਸਟਰ ਬਣ ਚੁੱਕੇ ਹੈਗੇ ਨੇ। ਇਸ ਕਰਕੇ ਉਹ ਪਹਿਲਾਂ ਹੀ ਕਰਦੇ ਨੇ। ਉਹਨਾਂ ਨੂੰ ਪਤਾ ਸੀ ਕਿ ਮੈਨੂੰ ਅਰੈਸਟ ਵੀ ਹੋਣਾ ਪੈਣਾ ਹੈਗਾ, ਮੈਨੂੰ ਜੇਲ੍ਹ ਜਾਣਾ ਪੈਣਾ ਹੈਗਾ। ਉਹ ਪਹਿਲਾਂ ਹੀ ਆਪਣੀ ਘਰਵਾਲੀ ਨੂੰ ਸੰਦੇਸ਼ ਦੇ ਗਏ ਸੀ, ਜਿੱਥੋਂ ਅੱਜ ਕੱਲ੍ਹ ਮੈਡਮ ਸੁਨੀਤਾ ਕੇਜਰੀਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਦੇਸ਼ ਦੀ ਜਨਤਾ ਨੂੰ, ਦਿੱਲੀ ਦੀ ਜਨਤਾ ਨੂੰ ਸੰਬੋਧਨ ਕਰਦੇ ਨੇ। ਚਾਹੇ ਉੱਥੇ ਬਾਬਾ ਸਾਹਿਬ ਦੇ ਤੇ ਭਗਤ ਸਿੰਘ ਦੇ ਵਿਚਕਾਰ ਫੋਟੋ ਵੀ ਲਾ ਲਈ ਹੈਗੀ ਆ, ਉਹਨੂੰ ਵੀ ਕਿਵੇਂ ਆਮ ਆਦਮੀ ਪਾਰਟੀ ਨੇ ਜਸਟੀਫਾਈ ਕੀਤਾ। ਇਹ ਸਾਰੀਆਂ ਇੱਕ ਪੋਲੀਟੀਕਲ ਐਕਸ਼ਨ ਆ ਔਰ ਸੁਰਖੀਆਂ ਬਟੋਰਨ ਦਾ ਯਤਨ ਆ ਕਿ ਇਹ ਆ ਆਪਣੇ ਆਪ ਨੂੰ ਦੇਸ਼ ਦੀ ਸਿਆਸਤ ਦੇ ਵਿੱਚ ਕਿਵੇਂ ਨੰਬਰ 1 ਰੱਖਣਾ ਹੈਗਾ ਵਾ, ਉਹ ਸਾਰੇ ਢਕਵੰਜ ਨੇ। ਕਿਉਂਕਿ ਜੇਲ੍ਹ ਚੋਂ ਤਾਂ ਕੋਈ ਸੰਦੇਸ਼ ਆਇਆ ਨਹੀਂ। ਮੈਨੂੰ ਲੱਗਦਾ ਕਿ ਲਿਖਤ ਪਹਿਲਾਂ ਦੇ ਦਿੱਤਾ ਕਿ ਅੱਜ ਇੰਨੀ ਤਰੀਕ ਨੂੰ ਇਹ ਪੜ੍ਹਨਾ, ਅੱਜ ਇੰਨੀ ਤਰੀਕ ਨੂੰ ਇਹ ਪੜ੍ਹਨਾ ਹੈਗਾ, ਕਿਉਂਕਿ ਉਹਨੂੰ ਪਤਾ ਇਹ ਸਭ ਕੁਝ ਹੋਣਾ। ਔਰ ਕਿਵੇਂ ਜਿਹੜਾ ਸੰਦੇਸ਼ ਪੜ੍ਹਿਆ ਗਿਆ ਕਿ ਜਿਹੜੀਆਂ ਦਿੱਲੀ ਦੀਆਂ ਬੀਬੀਆਂ, ਭੈਣਾਂ, ਮਾਵਾਂ, ਧੀਆਂ ਨੇ, ਉਹ ਮੰਦਰਾਂ ਦੇ ਵਿੱਚ ਜਾ ਕੇ ਮੇਰੀ ਵਾਸਤੇ ਪ੍ਰਾਰਥਨਾ ਕਰੋ। ਕਿਉਂ ਕਿ ਉਹ ਬੀਜੇਪੀ ਦਾ ਜਿਹੜਾ, ਕਿਉਂਕਿ ਬੀਜੇਪੀ ਨੂੰ ਲੱਗਦਾ ਕਿ ਹਿੰਦੂ ਵੋਟ ਬੈਂਕ ਸਾਡਾ ਹੀ ਆ, ਪਰ ਉਹ ਨਾਲ ਦੇ ਨਾਲ ਬੀਜੇਪੀ ਦੇ ਹਿੰਦੂ ਵੋਟ ਬੈਂਕ ਨੂੰ ਵੀ ਖੋਰਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਦਿੱਲੀ ਦੀ ਵਿਧਾਨ ਸਭਾ ਚੋਣਾਂ ਹੋਈਆਂ ਸੀ, ਸ਼ਹੀਨ ਬਾਗ ਦੇ ਵਿੱਚ ਬੜਾ ਕੁਝ ਵਾਪਰਿਆ ਸੀ, ਲੇਕਿਨ ਆਮ ਆਦਮੀ ਪਾਰਟੀ ਦੇ ਕਿਸੇ ਵੀ ਨੇਤਾ ਨੇ ਸ਼ਹੀਨ ਬਾਗ ਬਾਰੇ ਇੱਕ ਵੀ ਟਿੱਪਣੀ ਨਹੀਂ ਕੀਤੀ ਹੈਗੀ, ਕਿਉਂਕਿ ਉਹ ਮੁਸਲਮ ਭਾਈਚਾਰੇ ਦੇ ਨਾਲ ਮਸਲਾ ਸੀ। ਤੇ ਜੇ ਮੁਸਲਮ ਭਾਈਚਾਰੇ ਦੇ ਮਸਲੇ ਤੇ ਕੋਈ ਬੋਲਦਾ ਹੈਗਾ ਤੇ ਇਹਦਾ ਮਤਲਬ ਹੈ ਕਿ ਤੁਹਾਡੀ ਪੂਰੀ ਦੀ ਪੂਰੀ ਹਿੰਦੂ ਵੋਟ ਬੈਂਕ ਕੱਟੀ ਗਈ। ਹੁਣ ਇਸ ਮਸਲੇ ਦੇ ਵਿੱਚ ਉਹਨਾਂ ਕਹਿ ਦਿੱਤਾ, ਜਦੋਂ ਜੇਲ੍ਹ ਜਾਵੇ ਕੀ ਚਾਹੀਦਾ, ਭਗਵਤ ਗੀਤਾ ਚਾਹੀਦਾ ਤੇ ਰਮਾਇਣ ਚਾਹੀਦੀ ਹੈਗੀ ਨਾ। ਮਤਲਬ ਹਿੰਦੂ ਵੋਟ ਬੈਂਕ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ। ਤੇ ਦਿੱਲੀ ਦੇ ਵਿੱਚ ਦੰਗੇ ਹੋ ਰਹੇ ਸੀ ਤੇ ਅਰਵਿੰਦ ਕੇਜਰੀਵਾਲ ਉਹਨਾਂ ਪੰਜਾਬ 'ਚ ਤਿਰੰਗਾ ਯਾਤਰਾ ਕੱਢੀ ਹੈਗੀ ਸੀ। ਪੰਜਾਬ ਦੇ ਵਿੱਚ ਤੇ ਕਦੀ ਦੰਗੇ ਨਹੀਂ ਹੋਏ ਜਿੰਨੇ ਪੂਰੇ ਇੰਡੀਆ ਦੇ ਵਿੱਚ ਦੰਗੇ ਹੋਏ ਨੇ। 47 ਉਹਨੂੰ ਦੰਗੇ ਨਹੀਂ, ਉਹ ਕੋਈ ਦੋ ਫਿਰਕੇ ਕਿਉਂਕਿ ਵੰਡ ਨੂੰ ਲੈ ਕੇ ਕੁਝ, ਉਸ ਤੋਂ ਬਾਅਦ ਕਦੀ ਦੰਗੇ ਨਹੀਂ ਹੋਏ। ਲੇਕਿਨ ਪੰਜਾਬ ਦੇ ਲੋਕ ਐਡੇ ਤਿਰੰਗੇ ਦੀ ਯਾਤਰਾ 'ਚ ਰੰਗੇ ਗਏ ਹੈਗੇ ਕਿ ਸਾਨੂੰ ਇੱਥੇ ਕਾਹਦੇ ਤਿਰੰਗੇ ਯਾਤਰਾ ਕੱਢਣ ਦੀ ਲੋੜ ਸਾਡੇ 'ਚ। ਔਰ ਸਾਡੇ 'ਚ ਸਾਡੇ ਤੋਂ ਵੱਡੀ ਏਕਤਾ ਤੇ ਅਖੰਡਤਾ ਦਾ ਸਬੂਤ ਪੰਜਾਬੀਆਂ ਤੋਂ ਵੱਧ ਕੋਈ ਹੈ ਨਹੀਂ।
ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਤਿਰੰਗੇ ਨੂੰ ਤੇ ਦੇਸ਼ ਸ਼ਬਦ ਨੂੰ, ਇਹ ਦੋ ਚੀਜ਼ਾਂ ਨੂੰ ਬੜਾ ਪ੍ਰਮੋਟ ਕਰਦੀ ਹੈ। ਅੱਜ ਵੀ ਜਦੋਂ ਭੁੱਖ ਹੜਤਾਲ ਵਾਲੇ ਪੋਸਟਰ ਜਾਰੀ ਹੋਏ ਸੋਸ਼ਲ ਮੀਡੀਆ ਤੇ, ਉਹਨਾਂ ਨੇ ਨਾਲ ਇੱਕ ਲਾਈਨ ਚਲਾਈ ਅਰਵਿੰਦ ਕੇਜਰੀਵਾਲ ਦੇ ਲਈ ਕਿ ਦੇਸ਼ ਰੱਖੇਗਾ ਭੁੱਖ ਹੜਤਾਲ। ਉਹਨਾਂ ਨੇ ਦੇਸ਼ ਤੋਂ ਭੁੱਖ ਹੜਤਾਲ ਰਖਵਾਈ ਹੈ ਅੱਜ।
ਹਿੰਦੁਸਤਾਨ ਦਾ ਤੇ 40% ਦੇ ਲੋਕ ਤਾਂ ਪਹਿਲਾਂ ਹੀ ਭੁੱਖੇ ਸੌਂਦੇ ਹੈਗੇ ਨੇ। ਇਹਨਾਂ ਦੇ ਸਵੇਰੇ ਖਾ ਲਈਆਂ ਹੋਣੀਆਂ ਰੋਟੀਆਂ ਤੇ ਸ਼ਾਮੀ 4 ਵਜੇ ਤੋਂ ਬਾਅਦ ਖਾ ਲੈਣਗੇ। ਅੱਜ ਕੱਲ੍ਹ ਅਜਿਹੇ ਐਨਰਜੀ ਡਰਿੰਕ ਆ ਗਏ ਨੇ, ਸਵੇਰੇ ਪੀ ਲਓ ਭੁੱਖ ਨਹੀਂ ਲੱਗਦੀ। ਤੁਸੀਂ ਸਵੇਰੇ 10 ਵਜੇ ਰੱਖਣਾ ਇਹਨਾਂ, 9:30 ਵਜੇ ਤੁਸੀਂ ਇੰਨਾ ਕੜਾਹ ਖਾ ਲਓ, ਤੁਹਾਨੂੰ ਪੂਰੇ ਦਿਨ ਭੁੱਖ ਨਹੀਂ ਲੱਗਦੀ। ਸਵੇਰੇ ਕੁਲਚੇ ਖਾ ਲਓ, ਤੁਹਾਨੂੰ ਭੁੱਖ ਨਹੀਂ ਲੱਗਦੀ ਹੈਗੀ। ਪਰ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਨੇ, ਨਾ ਉਹਨਾਂ ਨੂੰ ਸਵੇਰ ਦੀ ਰੋਟੀ ਹੈ, ਨਾ ਉਹਨਾਂ ਨੂੰ ਦੁਪਹਿਰ ਦੀ ਰੋਟੀ, ਨਾ ਰਾਤ ਦੀ ਰੋਟੀ ਹੈ। ਅੱਜ ਹੀ ਹੁਣੇ ਮੈਂ ਖਬਰ ਪੜ੍ਹ ਰਿਹਾ ਸੀ ਕਿ ਇੱਕ ਸਟੇਟ ਦੇ ਵਿੱਚ ਸਿਰਫ ਇੱਕ ਕਿੱਲੇ ਦੇ ਵਿੱਚ 60 ਬੋਰ ਲੱਗੇ ਹੈਗੇ ਨੇ ਪਾਣੀ ਦੇ, ਕਿਉਂਕਿ ਉਸ ਪਿੰਡ ਦੇ ਵਿੱਚ ਪਾਣੀ ਖਤਮ ਹੋ ਗਿਆ। 60 ਬੋਰ ਇੱਕ ਕਿੱਲੇ ਦੇ ਵਿੱਚ ਲੱਗੇ ਹੈਗੇ ਨੇ ਤੇ ਲੋਕ ਤਾਂ ਪਾਣੀ ਤੋਂ ਪਿਆਸੇ ਹੈਗੇ ਨੇ ਤੇ ਰੋਟੀ ਤਾਂ ਬੜੀ ਦੂਰ ਦੀ ਗੱਲ ਹੈਗੀ ਨਾ। ਪਰ ਕਿਉਂਕਿ ਪੋਲੀਟੀਕਲ ਸਾਰੇ ਡਰਾਮੇ ਹੈਗੇ ਨੇ ਜੋ ਕੀਤੇ ਹੈਗੇ, ਲੇਕਿਨ ਇਹਨਾਂ ਲੱਗਦਾ ਕਿ ਦੇਸ਼ ਰੱਖੇਗਾ, ਕਿਉਂਕਿ ਦੋ ਸੂਬਿਆਂ ਦੇ ਇੱਕ ਹਰ ਹੁਣ ਇਹਨਾਂ ਦਾ ਇੱਕ ਵਰਕਰ ਹਰ ਇੰਡੀਆ ਦੇ ਵਿੱਚ ਤੇ ਹੋਊਗਾ। ਲੇਕਿਨ ਇਹ ਜਿਹੜੇ ਮਸਲੇ ਲੋਕਾਂ ਨੂੰ ਕਿਵੇਂ ਕਨੈਕਟੀਵਿਟੀ ਕਿਵੇਂ ਲੋਕਾਂ ਦੇ ਨਾਲ ਕਰਨੀ ਹੈਗੀ। ਹਾਲਾਂਕਿ ਜਦੋਂ ਅੱਜ ਸੀਐਮ ਸਾਹਿਬ ਜਾ ਰਹੇ ਸੀ, ਚਮਕੌਰ ਸਾਹਿਬ ਦੇ ਨੇੜਿਓਂ ਲੰਘੇ ਹੈਗੇ ਤੇ ਲੋਕਾਂ ਨੇ ਵਿਰੋਧ ਵੀ ਕੀਤਾ ਹੈਗਾ। ਔਰ ਜਿਹੜੀ ਅੱਜ ਉਹਨਾਂ ਨੇ ਖਟਕੜ ਕਲਾਂ ਦੇ ਵਿੱਚ ਰੱਖੀ ਹੈ, ਕੀ ਉੱਥੇ ਹੁਣ ਖਟਕੜ ਕਲਾਂ ਇਸ ਕੰਮ ਵਾਸਤੇ ਆ? ਸਾਡਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਪਿੰਡ ਇਸ ਕਰਕੇ ਰਹਿ ਗਿਆ। ਕਦੀ ਸਹੁੰ ਚੁੱਕਣੀ ਹੋਵੇ ਤੇ ਖਟਕੜ ਕਲਾਂ, ਜੇ ਅਰਵਿੰਦ ਕੇਜਰੀਵਾਲ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਦਿੱਲੀ ਦੇ ਤਿਹਾੜ ਜੇਲ੍ਹ 'ਚ ਬੰਦ ਆ ਤੇ ਖਟਕੜ ਕਲਾਂ ਆ ਕੇ ਭੁੱਖ ਹੜਤਾਲ ਰੱਖ ਲਓ। ਕੀ ਉਹ ਜਿਹੜੀ ਸ਼ਹਾਦਤ ਦਾ ਪ੍ਰਤੀਕ, ਏਕਤਾ ਤੇ ਅਖੰਡਤਾ ਦਾ ਪ੍ਰਤੀਕ, ਉਹ ਜਿਹੜਾ ਪਿੰਡ ਆ ਜਿੱਥੇ ਬੰਦਾ ਜਿਵੇਂ ਗੁਰਦੁਆਰੇ, ਮੰਦਰ, ਮਸਜਿਦਾਂ ਦੇ ਅੱਗਿਓਂ ਦੀ ਲੰਘ ਕੇ ਸਿਰ ਝੁਕਾਉਂਦਾ, ਉਸ ਧਰਤੀ ਤੇ ਸਿਰ ਝੁਕਾ ਕੇ ਜਾਂਦੀ ਨੇ ਜਨਤਾ, ਉਹ ਪਿੰਡ ਇਹ ਉਹ ਪੋਲੀਟੀਕਲ ਇੱਕ ਸੈਂਟਰ ਬਣ ਗਿਆ ਹੈਗਾ। ਇਸੇ ਕਰਕੇ ਅੱਜ ਸੁਨੀਲ ਜਾਖੜ ਜਿਹੜੇ ਬੀਜੇਪੀ ਦੇ ਪ੍ਰਧਾਨ, ਉਹਨਾਂ ਨੇ aam aadmi party ਦੇ ਇਸ ਐਕਸ਼ਨ ਤੇ ਟਿੱਪਣੀ ਵੀ ਕੀਤੀ ਹੈਗੀ ਆ। ਪਰ ਇਹ ਜਿਹੜਾ ਹੁਣ ਆਮ ਆਦਮੀ ਪਾਰਟੀ ਨੂੰ ਲੱਗਦਾ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਧੱਕਾ ਹੋਇਆ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ ਕਿ ਉਹਦੇ ਨਾਲ ਧੱਕਾ ਹੋਇਆ ਕਿ ਨਹੀਂ ਹੋਇਆ। ਪਰ aam aadmi party ਨੂੰ ਪਤਾ ਕਿ ਲੋਕਾਂ ਦੇ ਵਿੱਚ ਕਿਵੇਂ ਰਹਿਣਾ ਹੈਗਾ, ਲੋਕਾਂ ਨੂੰ ਕਿਵੇਂ ਆਪਣੇ ਨਾਲ ਜੋੜਨਾ ਹੈਗਾ, ਲੋਕਾਂ ਦੇ ਦਿਲ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ।
ਪਰ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ, ਸਾਰੇ ਐਕਸ਼ਨਾਂ ਦੇ ਦੌਰਾਨ ਜਦੋਂ ਦੀ ਗ੍ਰਿਫਤਾਰੀ ਹੋਈ ਹੈ, ਆਮ ਆਦਮੀ ਪਾਰਟੀ ਦੇ ਕਿਸੇ ਵੀ ਬੈਨਰ ਤੋਂ ਇਹ ਗੱਲ ਨਹੀਂ ਲਿਖੀ ਗਈ ਕਿ ਇੰਡੀਆ ਗੱਠਜੋੜ ਨੂੰ ਮਜ਼ਬੂਤ ਕਰੋ। ਕੇਜਰੀਵਾਲ ਸ਼ਬਦ ਨੂੰ ਮਜ਼ਬੂਤ ਕੀਤਾ ਜਾ ਰਿਹਾ ਸਿਰਫ, ਹਾਲਾਂਕਿ ਉਹ ਗੱਠਜੋੜ ਦਾ ਹਿੱਸਾ ਨੇ। ਇਹਦਾ ਮਤਲਬ 20-22 ਸੀਟਾਂ ਤੇ ਸੀਮਤ ਉਹ ਜਿੱਤਣਾ ਚਾਹੁੰਦੇ ਨੇ ਸਾਰੀਆਂ ਦੀਆਂ ਸਾਰੀਆਂ, ਬਾਕੀ ਜਿੱਥੇ ਮਰਜ਼ੀ ਜਾਣ।
ਮੈਨੂੰ ਇਹਦੇ 'ਚ ਇਹ ਲੱਗਦਾ ਕਿ ਇੱਕ ਹੋਰ ਗੱਲ ਹੈ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ, ਕਿਉਂਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ, ਕਿਉਂਕਿ ਅਰਵਿੰਦ ਕੇਜਰੀਵਾਲ ਦਾ ਵੀ ਕਹਿੰਦੇ ਕਿ ਪਿਛੋਕੜ ਕਿਤੇ ਨਾ ਕਿਤੇ ਇਹਦੇ 'ਚੋਂ ਹੀ ਜੁੜਿਆ ਹੈਗਾ, ਆਰਐਸਐਸ ਦੇ ਨਾਲ ਜੁੜਿਆ ਹੈਗਾ।
ਉਹ ਤਾਂ ਖੁਦ ਕਹਿੰਦੇ ਰਹੇ ਆਰਐਸਐਸ ਦਾ।
ਤੇ ਇਹ ਲੱਗਦਾ ਕਿ ਅਰਵਿੰਦ ਕੇਜਰੀਵਾਲ ਨੂੰ ਇੰਡੀਆ ਗੱਠਜੋੜ ਦਾ ਇੱਕ ਵੱਡਾ ਚਿਹਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ।
ਰਾਹੁਲ ਗਾਂਧੀ ਤੋਂ ਇੱਕ ਵੱਡਾ ਚਿਹਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ 1 ਔਰ 2, ਔਰ ਜਿਵੇਂ ਉਹ ਲੋਕਾਂ ਦੇ ਵਿੱਚ ਪਿਆਰ, ਮੁਹੱਬਤ, ਏਕਤਾ, ਅਖੰਡਤਾ ਦੀਆਂ ਗੱਲਾਂ ਕਰ ਰਹੇ ਨੇ ਕਿ ਫਿਰਕੂਪੁਣੇ ਤੋਂ ਦੂਰ ਹੋ, ਇੱਕ ਦੇਸ਼ ਇੱਕ ਹੋਣਾ ਚਾਹੀਦਾ, ਬੋਲੀ ਦੇ ਆਧਾਰ ਤੇ, ਦੇਸ਼ ਦੇ ਆਧਾਰ ਵੰਡ, ਬੋਲੀਆਂ ਦੇ ਆਧਾਰ ਤੇ, ਖਾਣ ਪੀਣ ਦੇ ਆਧਾਰ ਤੇ, ਇਹ ਲੋਕਾਂ ਦੀ ਆਜ਼ਾਦੀ ਹੈ, ਗੁਲਦਸਤਾ ਰਹਿਣਾ ਚਾਹੀਦਾ ਹੈਗਾ। ਉਹ ਕਿਤੇ ਨਾ ਕਿਤੇ ਇਹ ਆ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਸ਼ਕਤੀਆਂ ਹੁੰਦੀਆਂ ਨੇ ਕਿ ਤੁਹਾਡਾ ਕਿਹੜਾ ਪੋਲੀਟੀਕਲ ਦੁਸ਼ਮਣ ਹੈਗਾ, ਕਿਹੜਾ ਵੱਡਾ ਸ਼ਰੀਕ ਹੈਗਾ, ਇੱਕ ਨਵੇਂ ਸ਼ਰੀਕ ਨੂੰ ਹਵਾ ਦਿੱਤੀ ਜਾਵੇ। ਇਹ ਬੜਾ ਸਾਰਾ ਪ੍ਰੀ ਪਲਾਨ ਹੁੰਦਾ, ਕਿਉਂਕਿ ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚ ਬਹੁਤ ਸਾਰੇ ਚਿਹਰੇ ਨਿਕਲੇ ਨੇ, ਪਰ ਉਹਨਾਂ ਵਿੱਚੋਂ ਕਿਸਮਤ ਵਾਲਾ ਕੌਣ ਨਿਕਲਿਆ ਹੈਗਾ? ਅਰਵਿੰਦ ਕੇਜਰੀਵਾਲ। ਨਾ ਉਹਦੇ 'ਚ ਕਿਸਮਤ ਵਾਲਾ ਅੰਨਾ ਹਜ਼ਾਰੇ ਨਿਕਲਿਆ, ਜਿਹੜਾ ਪਹਿਲਾਂ ਬੀਜੇਪੀ ਦੇ ਇਸ਼ਾਰਿਆਂ ਤੇ ਨੱਚਦੇ ਸੀ ਤੇ ਹੁਣ ਬੀਜੇਪੀ ਇਸ਼ਾਰਿਆਂ ਤੇ ਚੁੱਪ ਕਰਕੇ ਬੈਠ ਗਏ। ਜਿਹੜੀ ਬੀਬੀ ਕਿਰਨ ਬੇਦੀ ਆ, ਬੀਜੇਪੀ ਦੇ ਇਸ਼ਾਰਿਆਂ ਤੇ ਨੱਚਦੇ ਰਹੇ ਨੇ, ਉਹਨਾਂ ਨੂੰ ਲੈਫਟੀਨੈਂਟ ਗਵਰਨਰ ਪੁੱਡੇਚੇਰੀ ਬਣ ਗਏ, ਉਸ ਤੋਂ ਬਾਅਦ ਚੁੱਪ ਕਰ ਗਏ। ਚਾਹੇ ਉਹ ਜੋਗਿੰਦਰ ਯਾਦਵ ਸੀ, ਚਾਹੇ ਉਹ ਕੁਮਾਰ ਵਿਸ਼ਵਾਸ, ਚਾਹੇ ਉਹਦੇ ਚ ਆਸ਼ੂਤੋਸ਼, ਚਾਹੇ ਉਹਦੇ ਚ ਭੂਸ਼ਣ ਪਰਿਵਾਰ, ਉਹਨਾਂ ਤੇ ਨਹੀਂ ਕੁਝ ਖੱਟਿਆ ਹੈਗਾ। ਜੋ ਵੀ ਖੱਟਿਆ ਕਮਾਇਆ ਉਹ ਝੋਲੀ ਕਿਹਦੇ ਚ ਪਾਇਆ ਹੈਗਾ? ਉਹ ਅਰਵਿੰਦ ਕੇਜਰੀਵਾਲ ਦੇ। ਇਹ ਇੱਕ ਪੋਲੀਟੀਕਲ ਲੜਾਈ ਹੈਗੀ ਔਰ ਇਹਦੇ 'ਚ ਇਹਨਾਂ ਨੂੰ ਲੱਗਦਾ ਕਿ, ਔਰ ਦੇਖੋ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਦੇ ਮਸਲੇ ਦੇ ਵਿੱਚ, ਕਿਉਂਕਿ ਇਹਨਾਂ ਨੇ 2005 ਦੇ ਵਿੱਚ ਜੋ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਰਾਈਟ ਟੂ ਜਿਹੜਾ RTI, ਸੂਚਨਾ ਅਧਿਕਾਰ ਕਮਿਸ਼ਨ ਐਕਟ ਕੀਤਾ, ਉਹਦਾ ਸਭ ਤੋਂ ਫਾਇਦਾ ਚੱਕਿਆ ਇਹਨਾਂ ਨੇ, ਅਰਵਿੰਦ ਕੇਜਰੀਵਾਲ ਨੇ ਭ੍ਰਿਸ਼ਟਾਚਾਰ ਨੂੰ ਉਜਾਗਰ ਕੀਤਾ ਤੇ ਫਿਰ ਮੈਗਸੈਸੇ ਅਵਾਰਡ ਇਹਨਾਂ ਨੂੰ ਮਿਲਿਆ। ਤੇ ਉਹ ਦਿਨ ਦੇਖੋਗੇ ਉਹਦੇ 'ਚ ਹੀ ਇਹਨਾਂ ਨੂੰ ਜੇਲ੍ਹ ਹੋ ਗਈ, ਭ੍ਰਿਸ਼ਟਾਚਾਰ ਦੇ ਮਸਲੇ 'ਚ ਜੇਲ੍ਹ ਹੋ ਗਈ। ਪਰ ਇਹ ਜਿਹੜਾ ਹੁਣ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਨੇ ਦੇਸ਼ ਭਰ 'ਚ ਕੀਤਾ, ਦੇਸ਼ ਭਰ 'ਚੋਂ ਤਾਂ ਕੋਈ ਖਬਰ ਆਈਆਂ ਨਹੀਂ, ਜਾਂ ਦਿੱਲੀ ਤੋਂ ਆਈਆਂ ਨੇ ਜਾਂ ਪੰਜਾਬ ਤੋਂ ਆਈਆਂ ਨੇ, ਕਿਉਂਕਿ ਪੰਜਾਬ 'ਚ ਇਹਨਾਂ ਦੀ ਸਰਕਾਰ, ਦਿੱਲੀ ਇਹਨਾਂ ਦੀ ਸਰਕਾਰ। ਕੋਈ ਹਿਮਾਚਲ ਤੋਂ ਨਹੀਂ ਖਬਰ ਆਈ, ਕੋਈ ਹਰਿਆਣੇ ਤੋਂ ਨਹੀਂ, ਕੋਈ ਦਿੱਲੀ ਉੱਤਰਾਖੰਡ ਤੋਂ ਨਹੀਂ, ਕੋਈ ਰਾਜਸਥਾਨ ਤੋਂ ਨਹੀਂ। ਇਹ ਲੋਕਾਂ ਨੂੰ ਜੋੜਨ ਵਾਸਤੇ, ਕਿਉਂਕਿ ਇਹ ਇਲੈਕਸ਼ਨ ਆ ਔਰ ਇਹਦੇ 'ਚ ਆ ਕਿ ਲੋਕਾਂ ਦੀ ਹਮਦਰਦੀ ਵੀ ਇਕੱਠੀ ਕਰਨ ਦੀ ਜਿਹੜੀ ਕੋਸ਼ਿਸ਼ ਆ। ਔਰ ਇਸ ਮਸਲੇ ਦੇ ਵਿੱਚ ਪੋਲੀਟੀਕਲ ਪਾਰਟੀਆਂ ਅਜਿਹੇ ਡਰਾਮੇ ਕਰਦੀਆਂ ਰਹਿੰਦੀਆਂ ਹੁੰਦੀਆਂ ਕਿ ਜਿੰਨਾ, ਕਿਉਂਕਿ ਇਹ ਪੋਲੀਟੀਕਲ ਰੈਲੀਆਂ ਹੋਣ, ਪੋਲੀਟੀਕਲ ਇਦਾਂ ਦੇ ਐਕਸ਼ਨ ਹੋਏ, ਇਹ ਅੱਜ ਕੱਲ੍ਹ ਸਿਰਫ ਤੇ ਸਿਰਫ ਨਿਰੋਲ ਰੂਪ ਦੇ ਵਿੱਚ ਡਰਾਮੇ ਰਹਿ ਗਏ ਨੇ। ਉਹ ਜਦੋਂ ਉਹ ਸਮਾਂ ਨਿਕਲ ਚੁੱਕਾ ਹੈਗਾ ਜਦੋਂ ਲੀਡਰਾਂ ਦੇ ਵਿੱਚ ਕਿਰਦਾਰ ਹੁੰਦਾ ਸੀ, ਲੀਡਰਾਂ ਦੇ ਵਿੱਚ ਨੈਤਿਕਤਾ ਹੁੰਦੀ ਸੀ, ਉਹ ਤੇ ਖਤਮ ਹੋ ਗਈ ਉਹ ਟਾਈਮ। ਹੁਣ ਨਾ ਕਿਸੇ ਲੀਡਰ ਦੇ ਵਿੱਚ ਕਿਰਦਾਰ ਰਹਿ ਗਿਆ, ਨਾ ਕੋਈ ਨੈਤਿਕਤਾ ਰਹਿ ਗਈ ਹੈਗਾ। ਹੁਣ ਤੇ ਨਿਰੋਲ ਰੂਪ ਦੇ ਵਿੱਚ ਹੈ ਕਿ ਇੱਕ ਨੂੰ ਠਿੱਬੀ ਲਾਉਣੀ ਆ ਤੇ ਅੱਗੇ ਕਿਵੇਂ ਵਧਣਾ ਹੈਗਾ। ਕਹਿੰਦੇ ਪੰਜਾਬ ਦੇ ਵਿੱਚ ਵੀ ਇੱਕ ਲੀਡਰ ਸੀ, ਉਹ ਜੇ ਕੋਈ ਉਹਦਾ ਸਿਆਸੀ ਸ਼ਰੀਕ ਆ, ਜੇ ਤੇ ਕਿਤੇ ਉਹ ਛੋਟੇ ਜਿਹੇ ਖੱਡੇ 'ਚ ਡਿੱਗਣ ਲੱਗਦਾ ਸੀ ਤੇ ਉਹਨੂੰ ਭੱਜ ਕੇ ਬਾਹੋਂ ਫੜ ਕੇ ਬਚਾ ਲੈਂਦੇ ਸੀ। ਉਹ ਇਸ ਕਰਕੇ ਬਚਾ ਲੈਂਦੇ ਸੀ ਕਿ ਉਹਨੇ ਆਪੇ ਨਿਕਲ ਆਉਣਾ ਵਾ, ਪਰ ਮੈਂ ਹੀ ਬਚਾ ਲਾਂ, ਇੱਕ ਆਸਾਨ ਰਹੂਗਾ। ਤੇ ਜੇ ਉਹ ਬੰਦਾ ਖੂਹ 'ਚ ਜਾਂ ਸਮੁੰਦਰ 'ਚ ਡਿੱਗਣ ਲੱਗਦਾ ਸੀ ਤਾਂ ਉਹਨੂੰ ਧੱਕਾ ਮਾਰ ਦਿੰਦੇ ਕਿ ਇੱਥੋਂ ਉਹਨੇ ਵਾਪਸ ਨਹੀਂ ਆਉਣਾ ਹੈਗਾ। ਤੇ ਦੇਸ਼ ਦੀ ਸਿਆਸਤ ਵੀ ਇਹੀ ਕੁਝ ਹੋ ਗਈ ਆ ਕਿ ਜੇ ਤੇ ਛੋਟਾ ਕੋਈ ਖੱਡਾ ਹੈਗਾ ਤੇ ਬਾਂਹ ਫੜ ਲਓ ਵੀ ਡਿੱਗਣ ਲੱਗਾ, ਤੇ ਜੇ ਕੋਈ ਖੂਹ ਆ ਜਾਂ ਸਮੁੰਦਰ ਆ ਤੇ ਧੱਕਾ ਦੇ ਦਿਓ। ਇਸ ਕਰਕੇ ਦੇਸ਼ ਦੀ ਸਿਆਸਤ ਇਹੀ ਆ ਕਿ ਇੱਕ ਨੂੰ ਠਿੱਬੀ ਲਾਓ, ਅੱਗੇ ਵਧੋ, ਇੱਕ ਨੂੰ ਠਿੱਬੀ ਲਾਓ। ਇਹ ਤੇ ਇੱਕ ਪਾਰਟੀ aam aadmi party ਦੀ ਲੜਾਈ ਤੇ ਕਾਂਗਰਸ ਨਾਲ ਹੋ ਸਕਦੀ, ਬੀਜੇਪੀ ਨਾਲ ਹੋ ਸਕਦੀ, ਇਹਦੇ ਵਿਦਇਨ ਦਾ ਪਾਰਟੀ ਪੰਜਾਬ ਦੇ ਵਿੱਚ ਵੀ ਕਿ ਮੁੱਖ ਮੰਤਰੀ bhagwant mann ਨੂੰ ਤੇ 2027 ਤੱਕ ਕੋਈ ਹਿਲਾ ਨਹੀਂ ਸਕਦਾ, ਲੇਕਿਨ ਚਾਰ ਪੰਜ ਅਜਿਹੇ ਹੈ ਲੀਡਰ ਜਿਹੜੇ ਲੱਗਦੇ ਕਿ ਅੱਜ ਹੀ ਮੁੱਖ ਮੰਤਰੀ ਨੂੰ ਹਟਾ ਦੇਣਾ ਤੇ ਮੈਂ ਅਗਲਾ ਸੀਐਮ ਮੈਂ ਹੀ ਆ। ਇਹ ਚਾਹੇ ਵਿਦਨ ਦਾ ਪਾਰਟੀ ਤੇ ਚਾਹੇ ਫਿਰ ਇੱਕ ਵਿਰੋਧੀ ਪਾਰਟੀ ਦੇ ਵਿੱਚ ਇਹ ਹੈ ਕਿ ਕਿਵੇਂ ਠਿੱਬੀ ਲਾਉਣੀ ਆ, ਉਹ ਸਾਰਿਆਂ ਦੇ ਸਾਹਮਣੇ ਆ।